ਸਬਜ਼ੀ ਲਈ ਤਾਂ ਨੋ ਵਿੱਚ ਕੋਈ ਹੈ ਨਹੀਂ, ਦੋ ਰਾਵਾਂ ਨਹੀਂ ਵੀ ਸਬਜ਼ੀ ਲਈ ਤਾਂ ਸਾਡੇ ਇਹ ਮੌਸਮ ਮਾੜਾ ਹੈ। ਸਰਦੀ ਦੀ ਗੱਲ ਕਰਦੇ ਹਾਂ, ਲੰਬਾ ਜਿੰਨੀ ਸਰਦੀ ਲੰਬੀ ਚੱਲੂਗੀ ਉਨੀ ਹੀ ਕਣਕ ਦੀ ਜਿਹੜੀ ਫਸਲ ਆ ਉਹ ਵਧੀਆ ਹੋਊਗੀ। ਮੇਰੀ ਕਿਸਾਨ ਵੀਰਾਂ ਨੂੰ ਇਹੀ ਸਲਾਹ ਆ ਵੀ ਧੁੱਪ ਨਿਕਲਣ ਦਿਓ, ਉਸ ਤੋਂ ਬਾਅਦ ਸਪਰੇਅ। ਸਾਲ ਵਿੱਚ ਅਸੀਂ ਹਾੜੀ ਤੇ ਸਾਉਣੀ ਤੇ ਅਲੱਗ-ਅਲੱਗ ਜ਼ਿਲ੍ਹਾ ਲੈਵਲ ਦਾ ਕੈਂਪ ਲਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਰਾਜੂ ਗੁਪਤਾ ਤੇ ਤੁਸੀਂ ਦੇਖ ਰਹੇ ਹੋ babushahi times. Punjab ਦੇ ਵਿੱਚ ਇਹਨਾਂ ਦਿਨੀਂ ਠੰਡ ਕਾਫੀ ਜ਼ੋਰ ਜਿਹੜੇ ਆ ਠੰਡ ਨੇ ਫੜਿਆ ਹੋਇਆ ਹੈ। ਲਗਾਤਾਰ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਬਦਲਾਵ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਇਹਨਾਂ ਬਦਲਾਵ ਦੇ ਵਿੱਚ ਕਿਸਾਨਾਂ ਨੂੰ, ਕਈ ਕਿਸਾਨਾਂ ਨੂੰ ਤਾਂ ਫਾਇਦਾ ਹੋ ਰਿਹਾ ਹੈ, ਬਟ ਕੁਝ ਕਿਸਾਨ ਅਜਿਹੇ ਨੇ ਜਿਨ੍ਹਾਂ ਨੂੰ ਕਾਫੀ ਨੁਕਸਾਨ ਜਿਹੜਾ ਹੈ ਉਹ ਦੇਖਣਾ ਮਿਲ ਰਿਹਾ ਹੈ, ਦੇਖਣ ਨੂੰ ਮਿਲ ਰਿਹਾ, ਕਿਉਂਕਿ ਠੰਡ ਦਾ ਮਾਹੌਲ ਹੈ। ਇਸ ਠੰਡ ਦੇ ਮਾਹੌਲ ਦੇ ਵਿੱਚ ਕੁਝ ਫਸਲਾਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਕਈ ਬਿਮਾਰੀਆਂ ਜਿਹੜੀਆਂ ਨੇ ਇਸ ਠੰਡ ਦੇ ਕਾਰਨ ਜਿਹੜਾ ਹੈ ਉਹ ਪੈਦਾ ਹੋ ਜਾਂਦੀਆਂ ਨੇ। ਇਸ ਬਾਬਤ ਅਸੀਂ ਗੱਲਬਾਤ ਜਿਹੜਾ ਹੈ ਉਹ ਖੇਤੀਬਾੜੀ ਮੁੱਖ ਅਫਸਰ ਦੇ ਨਾਲ ਕਰਾਂਗੇ। ਜਸਵੰਤ ਰਾਏ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਅਤੇ ਕੁਝ ਦਿਸ਼ਾ ਨਿਰਦੇਸ਼ ਜੋ ਇਹਨਾਂ ਵੱਲੋਂ ਦਿੱਤੇ ਜਾਣੇ ਚਾਹੀਦੇ ਨੇ ਕਿਸਾਨਾਂ ਨੂੰ, ਉਸ ਬਾਰੇ ਵੀ ਅਸੀਂ ਜਿਹੜਾ ਹੈ ਉਹ ਗੱਲਬਾਤ ਕਰਾਂਗੇ, ਕਿਉਂਕਿ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਬੜੇ ਚੰਗੇ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਕਈ ਜਿਹੜੀਆਂ ਉਪਲਬਧੀਆਂ ਸਰਕਾਰ ਨੇ ਜੋ ਲੋਕਾਂ ਤੱਕ ਪਹੁੰਚਾਈਆਂ ਨੇ, ਉਸ ਬਾਰੇ ਵੀ ਅਸੀਂ ਜਿਹੜੀ ਹੈ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਛਾ, ਇੱਕ ਠੰਡ ਬਹੁਤ ਹੈ ਇਸ ਵਕਤ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਤੇ ਕਿਸਾਨ ਵੀ ਕਾਫੀ ਪਰੇਸ਼ਾਨ ਹੈਗਾ ਹੈ। ਪਹਿਲਾਂ ਤਾਂ ਕੀ ਤੁਹਾਡੀ ਐਡਵਾਈਜ਼ਰੀ ਹੋਵੇਗੀ ਕਿਸਾਨਾਂ ਦੇ ਲਈ, ਉਸ ਬਾਰੇ ਥੋੜ੍ਹਾ ਜਿਹਾ?
ਕਿਸਾਨਾਂ ਲਈ ਜਿਹੜਾ ਤਾਂ ਸਬਜ਼ੀ ਲਈ ਤਾਂ ਨੋ ਵਿੱਚ ਕੋਈ ਹੈ ਨਹੀਂ, ਦੋ ਰਾਵਾਂ ਨਹੀਂ ਵੀ ਸਬਜ਼ੀ ਲਈ ਤਾਂ ਸਾਡੇ ਇਹ ਮੌਸਮ ਮਾੜਾ ਹੈ।
ਹੂੰ
ਜਿਵੇਂ ਆਲੂ ਦੀ ਫਸਲ ਆ, ਉਹਦੇ ਉੱਤੇ ਇਸ ਵੇਲੇ ਬਲਾਈਟ ਦਾ ਅਟੈਕ ਹੈਗਾ ਦੇਖਣ ਨੂੰ ਮਿਲ ਰਿਹਾ। ਅਤੇ ਜੇ ਆਪਾਂ ਕਣਕ ਦੀ, ਸਾਡੇ ਮੇਜਰ ਫਸਲ ਜਿਹੜੀ ਆ, ਲਗਭਗ ਇੱਕ ਲੱਖ ਤਿਹੱਤਰ ਹਜ਼ਾਰ ਹੈਕਟੇਅਰ ਰਕਬਾ ਸਾਡਾ ਜਿਹੜਾ ਉਹ ਕਣਕ ਥੱਲੇ ਆ।
ਹੂੰ
ਕਣਕ ਦੀ ਫਸਲ ਦਾ ਇਸ ਵੇਲੇ ਜਿਹੜਾ ਜਿਹਨੂੰ ਆਪਾਂ ਕਣਕ ਦੀ ਫਸਲ ਦਾ ਸਟੈਂਡ ਆ ਉਹ ਬਹੁਤ ਵਧੀਆ।
ਹੂੰ
ਜਿਹੜੀ ਆਪਾਂ ਸਰਦੀ ਦੀ ਗੱਲ ਕਰਦੇ ਹਾਂ, ਲੰਬਾ ਜਿੰਨੀ ਸਰਦੀ ਲੰਬੀ ਚੱਲੂਗੀ ਉਨੀ ਹੀ ਕਣਕ ਦੀ ਜਿਹੜੀ ਫਸਲ ਆ ਉਹ ਵਧੀਆ ਹੋਊਗੀ।
ਹੂੰ
ਉਹਦਾ ਕਾਰਨ ਇਹ ਹੁੰਦਾ ਵੀ ਸਰਦੀ ਵਿੱਚ ਕਣਕ ਦੀ ਗਰੋਥ ਜਿਹੜੀ ਜਿਹੜੀ ਉੱਪਰ ਨੂੰ ਜਾਂਦੀ ਆ ਉਹ ਰੁਕ ਜਾਂਦੀ ਆ, ਅਤੇ ਜਿਹੜੇ ਇਹਦੀ ਟਿਲਰਿੰਗ ਆ, ਜਿਹਨੂੰ ਆਪਾਂ ਬੂਝਾ ਮਾਰਨ ਮਾਰਨਾ ਕਹਿੰਦੇ ਆ, ਸਿਆੜ ਬਣਦਾ, ਉਹ ਦੂਜਾ ਬੂਝਾ ਬਣਦਾ,
ਹੂੰ ਹੂੰ
ਉਹ ਕਾਫੀ ਹੱਦ ਤੱਕ ਡਿਵੈਲਪ ਹੁੰਦਾ। ਇਹਦੇ ਟਿਲਰਿੰਗ ਜਿਹੜੀ ਆ ਉਹ ਵੱਧਦੀ ਆ।
ਹੂੰ
ਉਹ ਜਿੰਨੀ ਟਿਲਰਿੰਗ ਵੱਧ ਹੋਊਗੀ ਤੇ ਉਨੇ ਸਿੱਟੇ ਵੱਧ ਲੱਗਣਗੇ, ਉਨਾ ਵਧੀਆ ਝਾੜ ਆਊਗਾ।
ਹੂੰ
ਇਸ ਲਈ ਇਹ ਜਿਹੜੀ ਸਰਦੀ ਆ ਕਣਕ ਲਈ ਤਾਂ ਇਸ ਵੇਲੇ ਇਹਨੂੰ ਆਪਾਂ ਵਰਦਾਨ ਹੀ ਮੰਨ ਸਕਦੇ ਹਾਂ
ਹੂੰ ਹੂੰ
ਕਣਕ ਦੀ ਫਸਲ ਲਈ।
ਅੱਛਾ, ਕੁਝ ਕੁਝ ਫਸਲਾਂ ਨੇ ਜਿਨ੍ਹਾਂ ਦੇ ਵਿੱਚ ਨਦੀਮਾ ਜਿਹੜਾ ਹੈਗਾ ਉੱਗ ਜਾਂਦਾ ਹੈ, ਕਈ ਤਰੀਕੇ ਦੇ ਨਾਲ ਸਬਜ਼ੀਆਂ ਵੀ ਖਰਾਬ ਹੁੰਦੀਆਂ ਨੇ। ਕਿਸੇ ਤਰੀਕੇ ਦੀ ਕੋਈ ਸਪਰੇਅ ਜਾਂ ਫਿਰ ਕੋਈ ਦਵਾਈਆਂ ਆਥੋਰਾਈਜ਼ ਇਸ ਵਕਤ ਹੋ ਰਹੀਆਂ ਨੇ ਜਾਂ ਫਿਰ?
ਹਾਂ, ਨਹੀਂ, ਦੇਖੋ ਸਪਰੇਵਾਂ ਇਹਦੇ ਨਦੀਨਾਂ ਲਈ ਸਪਰੇਅ ਤਾਂ ਹੁੰਦੀ ਜ਼ਰੂਰੀ ਹੁੰਦੀ ਆ, ਪਰ ਹੁਣ ਜਿਵੇਂ ਜਿਵੇਂ ਦਾ ਸਮਾਂ ਚੱਲ ਰਿਹਾ ਕਣਕ ਵਿੱਚ ਜਿਹੜਾ ਇਸ ਵੇਲੇ ਮੌਸਮ ਲਗਭਗ ਬੱਦਲਵਾਈ ਬਣੀ ਰਹਿੰਦੀ ਆ, ਸੂਰਜ ਨਿਕਲਦਾ ਨਹੀਂ।
ਹੂੰ ਹੂੰ ਹੂੰ
ਇਸ ਲਈ ਜੇ ਆਪਾਂ ਹੁਣ ਸਪਰੇਅ ਵੀਡੀਸਾਈਡ ਦੀ, ਜਿਹਨੂੰ ਆਪਾਂ ਨਦੀਨ ਕਹਿੰਦੇ ਹਾਂ, ਨਦੀਨਾਂ ਜੇ ਇਸ ਸਮੇਂ ਤੇ ਸਪਰੇਅ ਕਰਾਂਗੇ ਤਾਂ ਉਹ ਇੰਨਾ ਇਫੈਕਟਿਵ ਨਹੀਂ ਹੋਏਗੀ, ਉਹ ਨਦੀਨ ਨਹੀਂ ਮਾਰੂਗੀ।
ਹੂੰ ਹੂੰ ਹੂੰ
ਮੈਂ ਕਿਸਾਨ ਭਰਾਵਾਂ ਨੂੰ ਇਹੀ ਸਲਾਹ ਦਿੰਦਾ ਵੀ ਨਦੀਨ ਮਾਰਕ ਜਦੋਂ ਆਪ ਸਪਰੇਅ ਕਰਨੀ ਆ, ਇੱਕ ਤਾਂ ਉਹ ਜਦੋਂ ਧੁੱਪ ਨਿਕਲੇ ਉਦੋਂ ਕਰਨੀ ਆ, ਤਾਂ ਕਿ ਉਹਦਾ ਅਸਰ ਪ੍ਰੋਪਰ ਹੋ ਸਕੇ।
ਹੂੰ ਹੂੰ ਹੂੰ
ਹੁਣ ਦਵਾਈ ਜੇ ਪਾਤੀ, ਹੁਣ ਆਪਾਂ ਕਵਾਂਗੇ ਨਦੀਨ ਮਰੇ ਨਹੀਂ, ਤਾਂ ਫਿਰ ਮੁੜ ਕੇ ਜਾਣੀ ਜਾਂ ਦਵਾਈ ਮਾੜੀ ਆ ਜਾਂ ਕੁਛ ਹੋਰ ਆ, ਫਿਰ ਆਪਾਂ ਉਹ ਐਲੀਗੇਸ਼ਨ ਦੇਣ ਤੇ ਆ ਜਾਂਗੇ।
ਹੂੰ
ਇਸ ਲਈ ਮੇਰੀ ਕਿਸਾਨ ਵੀਰਾਂ ਨੂੰ ਇਹੀ ਸਲਾਹ ਆ ਵੀ ਧੁੱਪ ਨਿਕਲਣ ਦਿਓ, ਉਸ ਤੋਂ ਬਾਅਦ ਸਪਰੇਅ ਕਰੋ।
ਹੂੰ ਹੂੰ ਅੱਛਾ, ਕਈ ਕਿਸਾਨ ਬੜੇ ਅ, ਸਵਾਲ ਚੱਕਦੇ ਨੇ ਮਹਿਕਮੇ ਦੇ ਉੱਤੇ ਕਿ ਸਮੇਂ-ਸਮੇਂ ਤੇ ਸਾਨੂੰ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਨਹੀਂ ਮਿਲਦੀ। ਕੁਝ ਨੇ ਤਾਂ ਕਹਿੰਦੇ ਨੇ ਕਿ ਹਾਂ, ਇਨਫੋਰਮੇਸ਼ਨ ਮਿਲ ਜਾਂਦੀ ਜੋ ਵੱਡੇ ਕਿਸਾਨ ਨੇ, ਪਰ ਜੋ ਛੋਟੇ ਕਿਸਾਨ ਨੇ ਉਹ ਕਹਿੰਦੇ ਕਿ ਸਾਨੂੰ ਸਮੇਂ-ਸਮੇਂ ਤੇ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਨਹੀਂ ਮਿਲਦੀ। ਅ, ਖੇਤੀਬਾੜੀ ਦਫ਼ਤਰ ਕਿਵੇਂ ਕੰਮ ਕਰਦਾ ਹੈ, ਉਸ ਬਾਰੇ ਥੋੜ੍ਹਾ ਜਿਹਾ ਦੱਸ ਦਿਓ।
ਜਿਹੜੀ ਇਨਫੋਰਮੇਸ਼ਨ ਦੀ ਗੱਲ ਆ, ਉਹ ਤਾਂ ਵੈਸੇ ਮੈਨੂੰ ਲੱਗਦਾ ਨਹੀਂ ਵੀ ਪੰਜਾਬ ਵਿੱਚ ਕਿਸੇ ਕਿਸਾਨ ਨੂੰ ਇੱਦਾਂ ਦੀ ਇਨਫੋਰਮੇਸ਼ਨ ਨਾ ਮਿਲਦੀ ਹੋਵੇ, ਕਿਉਂਕਿ ਅਸੀਂ ਸਾਡੇ ਬਲਾਕ ਪੱਧਰ 'ਤੇ ਕੈਂਪ ਲੱਗਦੇ ਆ, ਉਸ ਵਿਲੇਜ ਲੈਵਲ 'ਤੇ ਵੀ, ਪਿੰਡ ਪੱਧਰ 'ਤੇ ਵੀ ਅਸੀਂ ਪਿੰਡ ਵਿੱਚ ਜਾ ਕੇ ਸਾਡਾ ਅਫਸਰ ਜਾ ਕੇ ਬਕਾਇਦਾ ਉੱਤੇ ਦਿੰਦਾ, ਸਲਾਹ ਦਿੰਦਾ ਆਉਣ ਵਾਲੀ ਫਸਲ ਦੀ।
ਹੂੰ ਹੂੰ ਹੂੰ
ਸਾਲ ਵਿੱਚ ਅਸੀਂ ਹਾੜ੍ਹੀ ਅਤੇ ਸਾਉਣੀ 'ਤੇ ਅਲੱਗ-ਅਲੱਗ ਜ਼ਿਲ੍ਹਾ ਲੈਵਲ ਦਾ ਕੈਂਪ ਲਾਉਂਦੇ ਹਾਂ, ਜਿਹਦੇ ਵਿੱਚ ਲਗਭਗ ਕੋਈ ਪੰਜ ਸੱਤ ਹਜ਼ਾਰ ਬੰਦਾ ਜਿਹੜਾ ਉਹ ਸਾਡਾ ਫਾਰਮਰ ਜਿਹੜਾ ਉਹ ਆਉਂਦਾ, ਤਾਂ ਕਿ ਅਸੀਂ ਆਉਣ ਵਾਲੀ ਫਸਲ ਦੀ ਉਹਦੀ ਤਿਆਰੀ ਕਰਦੇ ਹਾਂ, ਉਹਦੇ ਲਈ ਕੀ ਕੀ ਚਾਹੀਦਾ, ਕੀ ਕਿਵੇਂ ਕਰਨਾ, ਉਹ ਸਾਰਾ ਅਸੀਂ ਕਰਦੇ ਹਾਂ।
ਹੂੰ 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 ਹੂੰ
ਇਸ ਲਈ ਸਲਾਹ ਤਾਂ ਅਸੀਂ ਪਿੰਡਾਂ ਨੂੰ ਪਿੰਡਾਂ ਵਿੱਚ ਹਰ ਲੈਵਲ 'ਤੇ ਦਿੰਦੇ ਹਾਂ।
ਹੂੰ
ਨੰਬਰ ਦੋ, ਵੀ ਸਾਡੇ ਜਿੰਨੇ ਵੀ ਦਫ਼ਤਰ ਬਲਾਕ ਲੈਵਲ 'ਤੇ ਦਫ਼ਤਰ ਆ, ਉਹਨਾਂ ਵਿੱਚ ਵੀ ਸਾਡੇ ਅਫਸਰ ਜਿਹੜੇ ਆ ਉਹ ਪਿੰਡਾਂ ਵਿੱਚ ਜਾਂਦੇ ਆ ਜਾਂ ਫਾਰਮਰਸ ਉਹਨਾਂ ਨਾਲ ਜੁੜੇ ਆ, ਉਹ ਸਲਾਹ ਦਿੰਦੇ ਆ ਵੀ ਇਸ ਲਈ ਇਹ ਕਰ ਲਓ ਜਾਂ ਨਾ ਕਰੋ।
ਹੂੰ ਹੂੰ
ਬਾਕੀ ਫਾਰਮਰ ਸਿੱਧਾ ਸਾਡੇ ਨਾਲ ਵੀ ਇੱਥੇ ਜ਼ਿਲ੍ਹਾ ਪੱਧਰ 'ਤੇ ਮੈਂ ਬੈਠਾ ਇੱਥੇ ਰਾਬਤਾ ਰੱਖਦੇ ਵੀ ਆ, ਅਤੇ ਮੈਂ ਤਾਂ ਫਾਰਮਰ ਨੂੰ, ਜ਼ਿਮੀਂਦਾਰ ਨੂੰ ਇਹੀ ਕਹਾਂਗਾ ਵੀ ਸਾਡਾ ਸਿੱਧਾ ਰਾਬਤਾ ਰੱਖੋ।
ਰਾਬਤਾ ਰੱਖਦੇ। ਹੂੰ ਹੂੰ
ਜੇ ਤੁਹਾਨੂੰ ਖੇਤੀ ਪ੍ਰਤੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਆ, ਅਸੀਂ ਉਹਦਾ ਹੱਲ ਕਰਨ ਲਈ ਉਪਲਬਧ ਹਾਂ।
ਹੂੰ ਛੋਟੇ ਕਿਸਾਨ ਕਹਿੰਦੇ ਨੇ ਕਿ ਜੋ ਵੀ ਫਾਇਦਾ ਹੁੰਦਾ ਹੈ ਉਹ ਵੱਡੇ ਕਿਸਾਨਾਂ ਨੂੰ ਹੀ ਹੁੰਦਾ ਹੈ, ਕੋਈ ਸਬਸਿਡੀ ਹੋ ਜਾ ਆ ਜਾਵੇ ਜਾਂ ਫਿਰ ਖਾਦ ਆ ਜਾਵੇ ਜਾਂ ਫਿਰ ਕੋਈ ਚੀਜ਼ਾਂ ਅਜਿਹੀਆਂ ਹੋਣ ਜੋ ਅ, ਅ, ਆਪਾਤਕਾਲੀਨ ਸਮੇਂ ਦੇ ਲਈ ਵਰਤੀਆਂ ਜਾਣ, ਉਹ ਵੱਡੇ ਕਿਸਾਨਾਂ ਨੂੰ ਜ਼ਿਆਦਾ ਫਾਇਦਾ ਮਿਲਦਾ ਹੈ, ਛੋਟੇ ਕਿਸਾਨ ਦੱਬ ਜਾਂਦਾ ਹੈ। ਉਸ ਦੇ ਲਈ ਸਰਕਾਰ ਕੀ ਕਰ ਰਹੀ ਹੈ, ਮਹਿਕਮਾ ਕੀ ਕਰ ਰਿਹਾ ਹੈ ਇਸ ਵਕਤ?
ਨਹੀਂ, ਇਹਦੇ ਵਿੱਚ ਜਿਹੜਾ ਛੋਟੇ ਕਿਸਾਨ ਵਾਲੀ ਗੱਲ ਆ, ਮੇਨ ਤਾਂ ਦੇਖੋ ਹੁਣ ਦੋ ਚਾਰ ਏਕੜ ਦੀ ਖੇਤੀ ਆ, ਪੰਜ ਏਕੜ ਵਾਲੀ ਖੇਤੀ ਵਾਲੇ ਕੋਲ ਸਾਰੇ ਜਿਹੜੇ ਇੰਪਲੀਮੈਂਟ ਆ, ਜਿਹਨੂੰ ਪਸੰਦ ਕਹਿੰਦੇ ਆ ਖੇਤੀ ਕਰਨ ਲਈ, ਉਹ ਨਹੀਂ ਇੰਨਾ ਖਰਚਾ ਕਰ ਸਕਦੇ।
ਹੂੰ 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 ਹੂੰ
ਇਸ ਲਈ ਜਿਹੜਾ ਫਾਇਦਾ ਤੈਨੂੰ ਇਹ 'ਚ ਕੋਈ ਸ਼ੱਕ ਨਹੀਂ ਵੀ ਥੋੜ੍ਹਾ ਜਿਹਾ ਜਿਹਦੇ ਕੋਲ ਪੈਸੇ ਹੈਗੇ ਆ ਜਾਂ ਜਿਹਦੀ ਖੇਤੀ ਜ਼ਿਆਦਾ ਆ, ਉਹਨੂੰ ਤਾਂ ਵੱਧ ਹੁੰਦਾ ਹੀ ਹੁੰਦਾ।
ਹੂੰ ਬਿਲਕੁਲ।
ਪਰ ਇਹਦੇ ਲਈ ਅਸੀਂ ਇੱਕ ਕਸਟਮ ਹਾਇਰ ਸੈਂਟਰ ਵੀ ਬਣਾਇਆ। ਉਹਨੂੰ ਕਿਹਾ ਵੀ ਜੇ ਅਸੀਂ ਸਬਸਿਡੀ ਦੇ ਮਸ਼ੀਨਾਂ ਦਿੰਦੇ ਹਾਂ, ਕੋਈ ਛੋਟਾ ਫਾਰਮਰ ਇਹ ਚਾਹੁੰਦਾ ਮੈਂ ਲੋਕਾਂ ਦੇ ਵੀ ਵਾਹ ਸਕਦਾ ਜਾ ਕੇ, ਉਹਨਾਂ ਦੇ ਵੀ ਕੰਮ ਕਰਦਾ, ਅਸੀਂ ਉਹਨੂੰ ਚਾਲੀ ਤੋਂ ਪੰਜਾਹ ਪਰਸੈਂਟ ਦੇ ਉੱਤੇ ਸਬਸਿਡੀ 'ਤੇ ਮਸ਼ੀਨਰੀ ਦਿੰਦੇ ਹਾਂ ਤਾਂ ਕਿ ਉਹ ਆਪਣੇ ਖੇਤ ਵਿੱਚ ਹੀ ਕੰਮ ਕਰ ਸਕੇ ਅਤੇ ਜਿਹੜੇ ਹੋਰ ਛੋਟੇ ਕਿਸਾਨ ਆ ਉਹਨਾਂ ਦੇ ਖੇਤ ਵੀ ਕੰਮ ਕਰ ਸਕੇ ਅਤੇ ਪੈਸਾ ਵੀ ਕਮਾ ਸਕੇ।
ਹੂੰ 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 ਅੱਛਾ, ਕਈ ਕਿਸਾਨ ਕਹਿੰਦੇ ਨੇ ਕਿ ਸਾਨੂੰ ਖਾਦ ਨਹੀਂ ਮਿਲਦੀ ਸਮੇਂ ਸਿਰ, ਖਾਦ ਜਦੋਂ ਲੈਣ ਜਾਂਦੇ ਹਾਂ ਤੇ ਖਾਦ ਵਾਲਾ ਬੰਦਾ ਕਹਿੰਦਾ ਹੈ ਕਿ ਇੱਕ ਨਾਲ ਆਹ ਬੋਰੀ ਵੀ ਲੈ ਜੀ ਬਾਈ।
ਇਸ ਲਈ
ਅਜਿਹੀ ਕੋਈ ਕੰਪਲੇਂਟ ਆਉਂਦੀ ਹੈ ਤੁਹਾਡੇ ਕੋਲ, ਜਾਂ ਫਿਰ ਜਦੋਂ ਆਉਂਦੀ ਹੈ ਕੰਪਲੇਂਟ ਤੇ ਉਹਦੇ ਉੱਤੇ ਕਾਰਵਾਈ ਕੀ ਹੋਣੀ ਚਾਹੀਦੀ ਹੈ, ਕੀ ਬਣਦੀ ਹੈ?
ਇਹਨੂੰ ਆਪਾਂ ਕਹਿੰਦੇ ਅਟੈਚਮੈਂਟ, ਅਟੈਚਮੈਂਟ ਵੈਸੇ ਹੁੰਦੀ ਨਹੀਂ ਸਾਡੇ ਜਲੰਧਰ ਵਿੱਚ ਵੀ ਇਹ, ਕਿਉਂਕਿ ਖਾਦ ਦੀ ਇੱਦਾਂ ਦੀ ਕਿੱਲਤ ਸਾਡੇ ਜਲੰਧਰ ਵਿੱਚ ਹੈ ਹੀ ਨਹੀਂ।
ਹੂੰ ਹੂੰ
ਕਿਉਂਕਿ ਰੇਕ ਪੁਆਇੰਟ ਇੱਥੇ ਆ ਸਾਡੇ ਕੋਲ, ਕਿੱਲਤ ਸਾਡੇ ਆਉਂਦੀ ਨਹੀਂ ਕਦੇ ਵੀ ਜਿਹੜਾ ਅਟੈਚਮੈਂਟ ਹੋ ਸਕੇ ਕੋਈ ਕਿਸੇ ਤਰ੍ਹਾਂ ਦੀ। ਪਰ ਫਿਰ ਵੀ ਜੇ ਕੋਈ ਜ਼ਿਮੀਂਦਾਰ ਨੂੰ ਇੱਦਾਂ ਦੀ ਆਉਂਦੀ ਮੁਸ਼ਕਲ ਆਉਂਦੀ ਆ, ਕੋਈ ਕਹਿੰਦਾ ਵੀ ਇਹ ਲੈ ਜਾ ਮੇਰੇ ਨਾਲ, ਇਹ ਲੈ ਜਾਓ ਤੁਸੀਂ, ਅਸੀਂ ਬਲਾਕ ਲੈਵਲ 'ਤੇ ਜਾਂ ਡਿਸਟ੍ਰਿਕਟ ਲੈਵਲ 'ਤੇ ਸਾਡੇ ਦਫ਼ਤਰ ਆ, ਉਹਨਾਂ 'ਚ ਆ ਕੇ ਸ਼ਿਕਾਇਤ ਕਰਨ, ਦੱਸਣ ਮਾੜਾ ਜਿਹਾ ਵੀ ਆਹ ਡੀਲਰ ਉਹ ਕਹਿੰਦਾ, ਅਸੀਂ ਮੌਕੇ 'ਤੇ ਹੀ ਉਹਨਾਂ ਦੀ ਕਾਰਵਾਈ ਕਰਾਂਗੇ।
ਹੂੰ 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 ਹੂੰ
ਕਿਉਂਕਿ ਜਿੰਨੇ ਵੀ ਇਹ ਖਾਦ ਜਾਂ ਦਵਾਈਆਂ ਦੇ ਵੇਚਦੇ ਨੇ, ਖਾਦ ਦਵਾਈਆਂ ਵੇਚਦੇ ਨੇ, ਇਹ ਸਾਡੇ ਡੀਲਰ ਨੇ, ਇਹ ਕਿਸੇ ਐਕਟ ਦੇ ਤਹਿਤ ਕੰਮ ਕਰਦੇ ਆ, ਆਪਣੇ ਲੈਵਲ 'ਤੇ ਕੋਈ ਕੰਮ ਨਹੀਂ ਕਰਦੇ।
ਹੂੰ
ਐਕਟ ਦੇ ਤਹਿਤ ਬੱਝੇ ਆ, ਅਸੀਂ ਵੀ ਐਕਟ ਦੇ ਤਹਿਤ ਬੱਝੇ ਆ, Punjab government of India the act ਹੈ ਅਤੇ ਉਹਦੇ ਤਹਿਤ ਬਣਦੀ ਜਿਹੜੀ ਕਾਰਵਾਈ ਆ, ਜੇ ਕੋਈ ਇੱਦਾਂ ਦਾ ਹੀ ਕਾਰਵਾਈ ਕਰਦਾ, ਕੋਈ ਅਟੈਚਮੈਂਟ ਕਰਦਾ, ਤੇ ਬਣਦੀ ਕਾਰਵਾਈ ਅਸੀਂ ਉੱਤੇ ਕਰਦੇ ਹਾਂ।
ਗੌਰਮੈਂਟ ਆਫ ਇੰਡੀਆ ਦਾ। ਹੂੰ ਹੂੰ ਅੱਛਾ, ਸਰਕਾਰੀ ਮਹਿਕਮੇ ਦੇ ਵਿੱਚ ਕਿੰਨਾ ਕੁ ਜਿਹੜਾ ਹੈਗਾ ਉਹ ਖਾਦ ਦਾ ਸਟੋਰੇਜ ਹੁੰਦਾ ਹੈ? ਲੋਕ ਕਈ ਲੋਕ ਇਹ ਕਹਿੰਦੇ ਨੇ ਕਿ ਜ਼ਿਆਦਾ ਖਾਦ ਜਿਹੜਾ ਹੈ ਪ੍ਰਾਈਵੇਟ ਮਹਿਕਮੇ ਨੂੰ ਚਲ ਜਾਂਦਾ ਹੈ ਤੇ ਉਹ ਆਪਣੇ ਰੇਟਾਂ ਦੇ ਹਿਸਾਬ ਦੇ ਨਾਲ ਖਾਦ ਨੂੰ ਵੇਚਦੇ ਨੇ। ਕੀ ਅਕਸਰ ਅਜਿਹਾ ਹੁੰਦਾ ਜਾਂ ਫਿਰ ਜੋ ਵੀ ਖਾਦ ਆਉਂਦੀ ਹੈ ਜਾਂ ਫਿਰ ਜਿਹੜੀ ਚੀਜ਼ ਲਿਆ ਕੇ ਪ੍ਰਾਈਵੇਟ ਅਦਾਰਾ ਜੋ ਨਿਰਧਾਰਿਤ ਕਰਦਾ ਰੇਟ ਜਾਂ ਫਿਰ ਸਾਰਾ ਕੁਝ ਕਰਦਾ ਹੈ, ਉਸ ਹਿਸਾਬ ਦੇ ਨਾਲ ਹੁੰਦਾ ਹੈ ਸਭ?
ਨਹੀਂ, ਜਿਹੜੀ ਖਾਦ ਦੇ ਜਿਹੜੇ ਰੇਟ ਆ, ਇਹ ਤਾਂ ਭਾਰਤ ਸਰਕਾਰ ਵੱਲੋਂ ਨਿਰਧਾਰਤ ਨੇ, ਉਸ ਤੋਂ ਬਾਅਦ ਤਾਂ ਕੋਈ ਵੇਚ ਹੀ ਨਹੀਂ ਸਕਦਾ ਕੋਈ ਵੀ, ਚਾਹੇ ਕੋਈ ਪ੍ਰਾਈਵੇਟ ਸੈਕਟਰ 'ਚ ਬੈਠਾ, ਚਾਹੇ ਕੋਈ ਕੋਆਪਰੇਟਿਵ ਸੈਕਟਰ 'ਚ ਬੈਠਾ।
ਹੂੰ ਹੂੰ ਹੂੰ
ਹਾਂ, ਇਹਦੀ ਵੰਡ ਜ਼ਰੂਰ ਹੈਗੀ ਆ ਵੀ ਪ੍ਰਾਈਵੇਟ ਸੈਕਟਰ 'ਚ ਚਾਲੀ ਪਰਸੈਂਟ ਪ੍ਰਾਈਵੇਟ ਸੈਕਟਰ ਵੇਚਦਾ, ਸੱਠ ਪਰਸੈਂਟ ਕੋਆਪਰੇਟਿਵ ਸੈਕਟਰ ਵੇਚਦਾ।
ਹੂੰ
ਪਿਛਲੇ ਸਮੇਂ ਦੌਰਾਨ ਕੁਛ ਐਵੇਂ ਵੀ ਹੋਇਆ ਸੀ ਵੀ ਅੱਸੀ ਪਰਸੈਂਟ ਜਿਹੜਾ ਕੋਆਪਰੇਟਿਵ ਸੈਕਟਰ ਨੂੰ ਦਿੱਤਾ ਸੀ ਅਤੇ ਵੀਹ ਪਰਸੈਂਟ ਪ੍ਰਾਈਵੇਟ ਸੈਕਟਰ ਨੂੰ ਦਿੱਤਾ ਸੀ, ਤਾਂ ਕਿ ਜਿਹੜੇ ਵੱਧ ਤੋਂ ਵੱਧ ਜਿਹੜੇ ਫਾਰਮਰ ਜੇ ਆਪਣੇ ਕੋਆਪਰੇਟਿਵ ਸੈਕਟਰ ਤੋਂ ਵੀ ਲੈਣਾ ਚਾਹਣ, ਆਪਣੇ ਪਿੰਡ ਦੀਆਂ ਸੁਸਾਇਟੀਆਂ ਚੋਂ ਲੈਣਾ, ਉੱਥੋਂ ਵੀ ਲੈ ਲੈਣ।
ਹੂੰ ਹੂੰ ਹੂੰ
ਇਸੇ ਇੱਦਾਂ ਦੀ ਕੋਈ ਦਿੱਕਤ ਨਹੀਂ, ਕੋਈ ਕਿੱਲਤ ਨਹੀਂ ਵੀ ਹਾਂ ਵੀ ਪ੍ਰਾਈਵੇਟ ਸੈਕਟਰ 'ਚ ਵੱਧਦਾ। ਹਾਂ, ਪ੍ਰਾਈਵੇਟ ਵਾਲਾ ਤਾਂ ਕਹਿ ਸਕਦੇ ਸਾਡੇ ਕੋਲ ਘੱਟ ਆਇਆ।
ਕਹਿੰਦੇ ਨੇ ਕਿ ਮੈਂਬਰ, ਜੇਕਰ ਤੁਸੀਂ ਮੈਂਬਰ ਹੋ ਤਾਂ ਤੁਹਾਨੂੰ ਖਾਦ ਮਿਲੇਗੀ।
ਨਹੀਂ, ਇਹ 'ਤੇ ਵੀ ਪੰਜਾਬ ਸਰਕਾਰ ਨੇ ਇੱਕ ਸਪੈਸ਼ਲ ਆਰਡਰ ਕੱਢਿਆ ਸੀ ਵੀ ਜੇ ਕੋਈ ਮੈਂਬਰ ਨਹੀਂ ਵੀ ਹੈਗਾ ਸੁਸਾਇਟੀ ਦਾ, ਉਹਨੂੰ ਵੀ ਖਾਦ ਦਿਓ ਤਾਂ ਕਿ ਕੋਈ ਕਿੱਲ ਉਹ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਹੂੰ
ਇਹ ਸਪੈਸ਼ਲ ਇੱਕ ਲੈਟਰ ਜਾਰੀ ਹੋਇਆ ਸੀ ਪੰਜਾਬ ਸਰਕਾਰ ਵੱਲੋਂ ਵੀ ਕੋਈ ਵੀ ਮੈਂ ਉਸ ਉਹ ਪਿੰਡ ਦਾ ਨੁਮਾਇੰਦਾ ਹੈਗਾ, ਉਹ ਮੈਂਬਰ ਹੈ ਜਾਂ ਨਹੀਂ ਹੈ, ਉਹ ਉੱਥੋਂ ਖਾਦ ਲੈ ਸਕਦਾ।
ਹੂੰ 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 ਹੂੰ
ਉਹਨੂੰ ਸੁਸਾਇਟੀ ਵਾਲੇ ਨਾ ਨਹੀਂ ਕਰਨਗੇ ਵੀ ਤੂੰ ਮੈਂਬਰ ਨਹੀਂ, ਇਸ ਕਰਕੇ ਤੈਨੂੰ ਦੇਣੀ ਨਹੀਂ ਖਾਦ।
ਹੂੰ ਹੂੰ ਅੱਛਾ, ਇੱਕ ਭਾਰਤ ਸਰਕਾਰ ਵੱਲੋਂ ਇੱਕ ਜਿਹੜਾ ਹੈਗਾ ਹੈ ਉਹ ਕਿਸਾਨਾਂ ਦੇ ਲਈ ਇੱਕ ਲਾਹੇਵੰਦ ਸਕੀਮ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਪੰਜ ਤੋਂ ਛੇ ਹਜ਼ਾਰ ਰੁਪਈਆ ਕਿਸਾਨ ਨੂੰ ਜਿਹੜਾ ਹੈਗਾ ਉਹ ਮਿਲਦਾ ਸੀਗਾ। ਪੰਜਾਬ ਦੇ ਵਿੱਚ ਕਈ ਕਿਸਾਨ ਨੇ, ਉਹਨਾਂ ਦੇ ਜਿਹੜੇ ਡਾਕੂਮੈਂਟ ਨੇ ਜਾਂ ਫਿਰ ਉਹਨਾਂ ਦੇ ਕਾਰਡ ਜਿਹੜੇ ਨੇ ਉਹ ਫਰਜ਼ੀ ਪਾਏ ਗਏ, ਜਿਸ ਤੋਂ ਬਾਅਦ ਕਈ ਕਿਸਾਨਾਂ ਦੇ ਤਾਂ ਪੈਸੇ ਰੋਕ ਲਏ ਗਏ ਅਤੇ ਕੁਝ ਕਿਸਾਨਾਂ ਨੂੰ ਜਿਹੜਾ ਬਲੈਕ ਲਿਸਟ ਵੀ ਕੀਤਾ ਗਿਆ ਕਿਉਂਕਿ ਇਹਨਾਂ ਦੇ ਡਾਕੂਮੈਂਟ ਨਕਲੀ ਰਹੇ। ਅਜਿਹੀ ਕੋਈ ਸ਼ਿਕਾਇਤ ਜਾਂ ਫਿਰ ਅਜਿਹੀ ਕੋਈ ਤੁਹਾਡੇ ਕੋਲ ਹੁਣ ਆਈ ਇਸ ਵਕਤ ਸ਼ਿਕਾਇਤਾਂ ਆਈਆਂ ਹੋਣ ਇਸ ਰਿਗਾਰਡਿੰਗ?
ਇਸ ਰਿਗਾਰਡਿੰਗ ਸ਼ਿਕਾਇਤਾਂ ਤਾਂ ਆਪਾਂ ਨਹੀਂ ਕਹਿ ਸਕਦੇ। ਅਸੀਂ ਭਾਰਤ ਸਰਕਾਰ ਨੇ ਜਾਂ ਇਹਦੇ ਵਿੱਚ ਹਦਾਇਤਾਂ ਆਈਆਂ ਸੀ ਜਿਹੜੀ ਉਹਦੀ ਲੈਂਡ ਸੀਡਿੰਗ ਆ ਉਹ ਕਰਵਾਈ ਜਾਵੇ, ਉਹ ਅਟੈਚ ਕਰਾਈ ਜਾਵੇ, ਆਧਾਰ ਕਾਰਡ ਅਟੈਚ ਕਰਾਇਆ ਜਾਵੇ,
ਹਦਾਇਤਾਂ? ਹੂੰ ਹੂੰ
ਈ ਪੀ ਬੀ ਕਰਾਈ ਜਾਵੇ।
ਹੂੰ
ਉਹ ਸਾਡੀ ਚੱਲ ਰਹੀ ਆ। ਫਾਰਮਰਸ ਆਪਣਾ ਰਿਕਾਰਡ ਲੈ ਕੇ ਆਉਂਦਾ ਅਤੇ ਸਾਡੇ ਕੋਲ ਆ ਜਾਏ ਤਾਂ ਅਸੀਂ ਕਰਾਉਂਦੇ, ਨਹੀਂ ਤਾਂ ਉਹਦੇ ਕੋਲ ਚਲੇ ਜਾ।
ਹੂੰ
ਆਪਣੇ ਪੋਸਟ ਆਫਿਸ ਨੂੰ ਵੀ ਭਾਰਤ ਸਰਕਾਰ ਨੇ ਕਹਿ ਦਿੱਤਾ ਪੋਸਟ ਆਫਿਸ ਵਾਲੇ ਵੀ ਉਹਨੂੰ ਕਰਨਗੇ ਵੀ ਪਿੰਡ ਦੇ ਪੋਸਟ ਆਫਿਸ ਵਿੱਚ ਚਲੇ ਜਾਣ, ਜਿਹਦੇ ਕੋਲ ਮਰਜ਼ੀ ਚਲੇ ਜਾਣ, ਉਹਨੂੰ ਅਟੈਚ ਕਰਾਉਣ, ਆਪਣੀ ਜਿਹੜੀ ਲੈਂਡ ਆ ਉਹਨੂੰ ਉਹਦੇ ਨਾਲ ਟਾਈ ਅਪ ਕਰਾਉਣ, ਉਹਦੇ ਨਾਲ ਟਾਈ ਕਰਨ ਤਾਂ ਕਿ ਉਹਦੇ ਜਿਹੜੇ ਪੈਸੇ ਆ ਸਕਣ।
ਹੂੰ
ਜਦ ਤਾਈਂ ਇਹ ਪੂਰਾ ਪ੍ਰੋਸੈਸ ਕੰਪਲੀਟ ਨਹੀਂ ਹੁੰਦਾ, ਉਹਦੇ ਤੱਕ ਉਹਦੇ ਫਾਰਮਰ ਦੇ ਅਕਾਊਂਟ ਵਿੱਚ ਪੈਸੇ ਨਹੀਂ ਆਉਣੇ।
ਹੂੰ ਹੂੰ ਇਹ ਆਨਲਾਈਨ ਸਿਸਟਮ ਰਹਿੰਦਾ ਹੈ?
ਇਸ ਇਹ ਸਾਰਾ ਕੁਛ ਆਨਲਾਈਨ ਸਿਸਟਮ ਆ, ਇਹਦੇ ਵਿੱਚ ਮੈਨੂਅਲ ਕੁਛ ਵੀ ਨਹੀਂ ਹੈਗਾ।
ਹੂੰ ਹੂੰ
ਹਾਂ, ਇਹ ਜ਼ਰੂਰ ਆ ਵੀ ਫਾਰਮਰਸ ਨੂੰ ਆਪਣੇ ਲੈਵਲ 'ਤੇ ਲੈਂਡ ਸੀਡਿੰਗ ਜਿਹੜੀ ਆ ਉਹ ਜ਼ਰੂਰ ਕਰਾ ਲੈਣੀ ਚਾਹੀਦੀ ਆ ਤਾਂ ਕਿ ਜਿਹੜੇ ਡਾਕੂਮੈਂਟ ਉਹ ਕੰਪਲੀਟ ਹੋ ਜਾਣ, ਉਹਦੇ ਪੈਸੇ ਉਹਨੂੰ ਆਉਣੇ ਸ਼ੁਰੂ ਹੋਣ।
ਹੂੰ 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 ਅੱਛਾ, ਕਿਸਾਨ ਨੂੰ ਕੋਈ ਹੋਰ ਹਦਾਇਤਾਂ ਜੋ ਖੇਤੀਬਾੜੀ ਮਹਿਕਮੇ ਵੱਲੋਂ ਜਾਰੀ ਹੋਣੀਆਂ ਚਾਹੀਦੀਆਂ? ਕੁਝ ਕਿਸਾਨ ਅਜਿਹੇ ਨੇ, ਕਈ ਮੋਬਾਈਲ ਨਹੀਂ ਚਲਾਉਂਦੇ, ਕਈ ਕਿਸੇ ਪ੍ਰੋਗਰਾਮ 'ਤੇ ਜਦੋਂ ਖੇਤੀਬਾੜੀ ਮਹਿਕਮਾ ਪ੍ਰੋਗਰਾਮ ਕਰਾਉਂਦਾ ਉਸ ਥਾਂ 'ਤੇ ਨਹੀਂ ਆਉਂਦੇ, ਉਹਨਾਂ ਦੇ ਲਈ ਕੋਈ ਸੁਜੈਸ਼ਨ ਤੁਹਾਡੇ ਵੱਲੋਂ?
ਸੁਜੈਸ਼ਨ ਵੈਸੇ ਤਾਂ ਮਹਿਕਮਾ ਹਰ ਪਿੰਡ ਜਾ ਕੇ ਜਾਂਦਾ, ਵਿਲੇਜ ਲੈਵਲ ਦੇ ਕੈਂਪ ਜਾਂ ਦੂਜੇ ਲਾਉਂਦਾ, ਉਹ 'ਚ ਵੀ ਦੱਸਦਾ, ਪਰ ਫਿਰ ਵੀ ਮੈਂ ਫਾਰਮਰ ਨੂੰ ਤਾਂ ਇਹੀ ਬੇਨਤੀ ਕਰਾਂਗਾ ਵੀ ਮਹਿਕਮੇ ਨਾਲ ਜੁੜੇ ਰਹਿਣ। ਜੇ ਉਹਨਾਂ ਨੂੰ ਖੇਤੀ ਪ੍ਰਤੀ ਕੋਈ ਵੀ ਸਮੱਸਿਆ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਆ, ਮਹਿਕਮਾ ਖੇਤੀਬਾੜੀ ਉਹਨਾਂ ਦੀ ਸੇਵਾ ਲਈ ਹਮੇਸ਼ਾ ਉਪਲਬਧ ਆ
ਹੂੰ ਹੂੰ ਹੂੰ
ਅਤੇ ਕੋਈ ਵੀ ਪ੍ਰੋਬਲਮ ਹੋਵੇ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੋਵੇ, ਮਹਿਕਮੇ ਨਾਲ ਡਿਸਕਸ ਕਰਨ ਅਤੇ ਮਹਿਕਮਾ ਖੇਤੀਬਾੜੀ ਸੰਬੰਧੀ ਹਰ ਮੁਸ਼ਕਲ ਦਾ ਹੱਲ ਕਰਨ ਲਈ ਬਿਲਕੁਲ ਵਚਨਬੱਧ।
ਠੀਕ ਹੈ। ਤਾਂ ਮੁੱਖ ਖੇਤੀਬਾੜੀ ਦਫ਼ਤਰ ਅਫਸਰ ਜਸਵੰਤ, ਡਾਕਟਰ ਜਸਵੰਤ ਰਾਏ ਸਾਡੇ ਨਾਲ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਇਹਨਾਂ ਵੱਲੋਂ ਇੱਕ ਗੱਲ ਸਾਫ਼ ਦੱਸ ਦਿੱਤੀ ਗਈ ਹੈ ਕਿ ਜੇਕਰ ਕਿਸਾਨ ਨੂੰ ਕਿਸੇ ਵੀ ਤਰੀਕੇ ਦੀ ਸਮੱਸਿਆ ਆਉਂਦੀ ਹੈ, ਕਿਸੇ ਵੀ ਤਰੀਕੇ ਦੀ ਤਕਲੀਫ ਆਉਂਦੀ ਹੈ, ਤਾਂ ਉਹ ਖੇਤੀਬਾੜੀ ਦਫ਼ਤਰ ਦੇ ਨਾਲ ਰਾਬਤਾ ਜਿਹੜਾ ਹੈ ਉਹ ਸਾਂਝਾ ਕਰੇ। ਇੱਕ ਖਬਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਸੀਗੀ ਕਿ ਕੁਝ ਕਿਸਾਨ ਜਿਹੜੇ ਨੇ ਜਿਨ੍ਹਾਂ ਦੇ ਨਕਲੀ ਡਾਕੂਮੈਂਟ ਜਿਹੜੇ ਨੇ ਉਹ ਪਾਏ ਗਏ, ਜੋ ਸਰਕਾਰ ਕੇਂਦਰ ਸਰਕਾਰ ਵੱਲੋਂ ਜੋ ਪ੍ਰੋਗਰਾਮ ਚਲਾਏ ਗਏ ਨੇ, ਉਸ ਦੇ ਵਿੱਚ ਲਾਹਾ ਲੈਣ ਦੇ ਲਈ, ਉਸ ਦੇ ਬਾਰੇ ਵੀ ਇਹਨਾਂ ਨੇ ਜਿਹੜੀ ਹੈਗੀ ਆ ਉਹ ਖਾਸ ਗੱਲ ਦੱਸੀ ਹੈ। ਤਾਂ ਕੁਝ ਕਿਸਾਨਾਂ ਨੂੰ ਜੋ ਤਕਲੀਫਾਂ ਆਉਂਦੀਆਂ ਨੇ, ਜੋ ਕਹਿੰਦੇ ਨੇ ਕਿ ਸਾਨੂੰ ਸਮੇਂ-ਸਮੇਂ ਤੇ ਜਿਹੜੀ ਹੈ ਉਹ ਜਾਣਕਾਰੀ ਨਹੀਂ ਮਿਲਦੀ, ਉਹ ਇਸ ਵਾਰ ਇਸ ਇੰਟਰਵਿਊ ਨੂੰ ਜ਼ਰੂਰ ਸੁਣਨ ਅਤੇ ਖੇਤੀਬਾੜੀ ਦਫ਼ਤਰ ਦੇ ਵਿੱਚ ਆ ਕੇ ਜਿਹੜਾ ਹੈ ਇੱਕ ਵਾਰ ਰਾਬਤਾ ਜ਼ਰੂਰ ਕਰਨ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi time, Jalandhar.